ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਬਾਈ ਮਿਲ ਆਪਾਂ, ਟਰਾਲੀਆਂ ਲੈਣ ਆਪਣੀਆਂ ਖਾਲੀ ਹੋਈਆਂ ਖੜੀਆਂ ਰਾਤ ਕੀਆਂ। ਖੱਟਰਾ ਮਸ਼ੀਨ ਵਾਲਾ ਵੀ ਆਇਆ ਵਾ ਬਾਈ ਗੰਨਾ। ਕਿਆ ਹਾਲ ਹੈ? ਵਧੀਆ। ਹੋਰ ਵਧੀਆ ਚੱਲ ਰਿਹਾ ਕੰਮ?
ਬੜੇ ਦਿਨਾਂ ਬਾਅਦ ਤੁਸੀਂ ਆਏ।
ਹਮੇਂ ਤਾਂ ਰੋਜ਼ ਹੀ ਆ ਰਹੇ ਹਾਂ, ਹੁਣ ਥਮੇ ਬੜੇ ਦਿਨਾਂ ਬਾਅਦ ਆਏ ਆ।
ਮਿਲਦੇ ਨਹੀਂ ਹੋਣੇ, ਅੱਗੇ ਪਿੱਛੇ ਹੋ ਜਾਂਦੇ।
ਅੱਗੇ ਪਿੱਛੇ ਹੋ ਜਾ। ਹੋਰ ਠੀਕ ਹੈ? ਚੱਲ ਰਿਹਾ ਕੰਮ ਠੀਕ ਆ? ਆਪਣਾ ਹੀ ਵੱਢ ਰਹੇਗਾ?
ਆਹੋ, ਆਪਣੇ ਉਹਦੇ ਯਾਰ ਦੋਸਤ ਦਾ ਆਇਆ, ਉਹਦਾ ਚੱਲੀ ਜਾਂਦਾ।
ਚੱਲ ਵਧੀਆ, ਚੱਲ ਵਧੀਆ ਚੱਲਣਾ ਚਾਹੀਦਾ ਕੰਮ। ਲੈ ਬਾਈ ਦੇ ਪਰਚੀਆਂ, ਚੱਲੀਏ ਬਾਈ ਪਿੰਡ ਨੂੰ ਫਿਰ। ਲੋਡ ਹੋਣੀ ਜਾ ਕੇ ਟਰਾਲੀ ਅੱਜ। ਤਲਵਿੰਦਰ ਵੀਰ ਵਾਲਾ ਖੜਿਆ ਬਾਈ ਟਰੈਕਟਰ। ਇਹ ਲਾਈਨ ਚਲੇਗੀ, ਇਹ ਇੱਕ ਲਾਈਨ ਰਹਿ ਗਈ ਕਿ ਮੁਰੇ ਬਸ। ਇੱਕ ਆਵੇਗਾ ਨੰਬਰ। ਚੱਲਦੇ ਆਂ ਬਾਈ ਪਿੰਡ ਨੂੰ। ਚਾਹ ਚੂ ਪੀ ਲਈ ਸਰਪੰਚ ਪਾ। ਸੁੱਖਾ ਲੇਗਾ ਫੋਰ ਵੀਲ। ਸੁੱਖਾ ਲੰਘ ਜੇਗਾ, ਆਪਾਂ ਨੂੰ ਮਾੜਾ ਜਿਹਾ ਕੰਮ ਹੈ ਅਮਲੋਹ, ਦਵਾਈ ਜੀ ਚੱਕਣੀ ਹੈ। ਪਹੁੰਚ ਗਏ ਬਾਈ ਆਪਾਂ ਜੱਸੇ ਵੀਰ ਦੀ ਦੁਕਾਨ ਪਾ, ਕਿਸਾਨ ਸੀਡ ਸਟੋਰ ਪਾ। ਸਤਿ ਸ੍ਰੀ ਅਕਾਲ ਵੀਰ, ਕਿਆ ਹਾਲ ਹੈ ਜੀ? ਹੋਰ ਬਾਈ ਜੱਸਾ ਵੀਰ, ਲੇਟ ਹੈ ਹਲੇ। ਲੈ ਲਿਆ ਜੀ ਸਮਾਨ, ਰੱਖ ਦਿਆ ਬਾਈਆਂ ਨੇ ਟਰਾਲੀ ਮਾ ਆਪਣੀ। ਹੋਰ ਵੀਰ? ਸਤਿ ਸ੍ਰੀ ਅਕਾਲ। ਹੋਰ ਵਧੀਆ ਵੀਰ? ਕਿਆ ਕਿਆ ਰੱਖਿਆ ਟਰਾਲੀ 'ਚ ਫਿਰ?
ਹਾਂ ਵੀਰੇ, ਇਕੋਮਨ ਗੋਲਡ ਰੱਖਤਾ ਆਪਾਂ।
ਹਾਂ, ਹੋਰ?
ਮੈਗਨੀਜ਼ ਦੇ ਰੱਖਤੇ ਵੀਰੇ।
ਬਸ ਦੋ ਹੀ ਚੀਜ਼ਾਂ?
ਦੋ ਹੀ ਚੀਜ਼ਾਂ ਵੀਰੇ।
ਇੱਕ ਚੀਜ਼ ਹੋਰ ਰਹਿ ਗਈ ਆਪਣੀ।
ਉਹ ਚੂਹੇ ਵਾਲੀਆਂ ਪੁੜੀਆਂ ਵੀਰੇ ਪਾ ਕੇ ਰੱਖੀਆਂ।
ਲਓ, ਉਹ ਦੇ ਦਿਓ ਮੈਨੂੰ। ਚੂਹੇ ਵਾਲੀ ਪੁੜੀਆਂ ਦਾ ਦੇ ਦਿਓ।
ਰਹਿ ਗਿਆ ਸੀ ਵੀਰੇ, ਲੈ। ਸੌਰੀ ਵੀਰੇ।
ਆ ਬਾਈ, ਚੂਹੇ ਮਾਰਨੇ ਵਾਲੀ ਦਵਾਈ ਵੀ ਲਈ ਆਪਾਂ ਨੇ। ਹਨਾ। ਠੀਕ ਹੈ ਸ਼ਰਮਾ ਜੀ। ਨਹੀਂ ਵੀਰੇ, thank you, ਧੰਨਵਾਦ। ਅੱਜ ਨਹੀਂ, ਫੇਰ ਸਹੀ ਆ, ਛੇਤੀ ਦੇ। ਠੀਕ ਹੈ ਜੀ, ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ। ਚੱਲਾਂ ਬਾਈ ਪਿੰਡ ਨੂੰ, ਰੱਖ ਦਿਆ ਬਾਈਆਂ ਨੇ ਟਰਾਲੀ ਮਾ ਸਮਾਨ। ਬਾਈ ਬਹੁਤ ਵਾਜਬ ਰੇਟ ਮਾ ਬਹੁਤ ਵਧੀਆ ਕੁਆਲਿਟੀ ਕੀ ਦਵਾਈਆਂ ਵੇਚਾਂ ਬਾਈ।
ਕਦੇ ਬਾਈ ਗੇੜਾ ਲਗਿਆ ਅਮਲੋਹ ਨੂੰ ਤਾਂ ਜ਼ਰੂਰ ਆਇਓ। ਰੱਖ ਦਿਆ ਬਾਈ ਸਮਾਨ ਆਪਣਾ ਪਿਆ। ਚਲਾਂ ਬਾਈ ਪਿੰਡ ਨੂੰ। ਫਸ ਗਏ ਬਾਈ, ਅੱਜ ਤਾਂ ਗੋਬਿੰਦਗੜ੍ਹ ਬੜਾ ਤਗੜਾ ਜਾਮ ਹੈ। ਵਾਪਸੀ ਵਾਸਤੇ ਨਾ ਚੰਗਾ ਬੰਦਾ ਖੰਨੇ ਨੂੰ ਆ ਜਾ। ਖੰਨੇ ਭਰੀ ਵੀ ਉਰੇ ਨੂੰ ਆ ਜੇ, ਜਾਂਦੇ ਵੀ ਖੰਨੇ ਨੂੰ ਵਗ ਜਾ। ਲੇਟ ਜਾ ਹੋਣੇ ਕਰਕੇ ਨਾ ਬਹੁਤ ਟਰੱਕਾਂ ਦਾ ਜਾਮ ਲੱਗਿਆ ਵਾ। ਇੱਧਰਲੇ ਨੇ ਹਲੇ ਨਾ ਉੱਧਰ ਮੁੜਨਾ, ਉੱਧਰਲੇ ਨੇ ਇੱਧਰ ਮੁੜਨਾ, ਸਮਝ ਨਹੀਂ ਲੱਗਦੀ। ਆ ਗਏ ਤੇ ਬਾਈ ਆਪਾਂ ਘਰਾਂ, ਟਰਾਲੀ ਛੱਡੇ ਅਮਨ ਕੇ ਡੇਰੇ ਮਾ, ਪਲਾਉ ਪਾ ਲਿਆ ਉੱਥੇ ਦੇ। ਖੇਤ ਤਿਆਰ ਕਰਨੇ ਤੇ ਆਪਾਂ ਨੇ। ਖੇਤ ਬਾਹਾਂਗੇ ਆਪਾਂ ਸਵੇਰੇ ਹੀ। ਇਹ ਆਪਾਂ ਜਿਹੜੀ ਟਰਾਲੀ ਲੱਦ ਰਹੀ ਹੈ, ਉਹ ਟਰਾਲੀ ਕਢਾਵਾਂ ਖੇਤ ਮੈਂ ਜਾ ਕੇ। ਨਾਲੇ ਗੰਨਾ ਬੀਜ ਰਹੇ ਆ ਬੰਦੇ ਆਪਣੇ, ਉਹਨਾਂ ਪਰ ਜਾ ਆਵਾਂਗੇ। ਨੇ ਲੱਗ ਰਹੇ ਆ ਖੋਲੀ ਜਹਾਂ ਬੰਨਣੀ ਵੀ ਹੈ। क्या हाल है फिर? ਹਿੱਸਾ ਤਾਰੇਂਗੇ ਤਲੇ ਹੈ।
ਨਾ, ਟਾਈਟ ਕਰ ਰਿਹਾ।
ਇੱਛਾ ਤਾਰਾ ਥੋੜੀ ਢਿੱਲ ਹੈ।
अच्छा, इतनी निकल जाएगी है। बूश बाश ठीक है इसके?
ਬੂਸ਼ ਤੋਂ ਪਿੱਛੇ ਲਵਾਈ।
ਜੀਰੀ ਮਾ, ਕਣਕ ਮਾ? ਦੋ ਸੀਜ਼ਨ ਹੋ
ਪਲਾਸਟਿਕ ਦਾ ਲਗਾ ਇਸਕਾ, ਉਹ ਪਿਆ ਕੱਢਿਆ ਵਾ।
ਹੈ?
ਪਲਾਸਟਿਕ ਦਾ ਲਗਾ ਮੈਂ ਬੂਸ਼ ਉੱਤੇ।
ਅੱਛਾ, ਪਿੱਤਲ ਵਾਲਾ ਨਹੀਂ ਲੱਗਦਾ। ਪਿੱਤਲ ਕਾ ਬੂਸ਼ ਨਹੀਂ ਹੁੰਦਾ ਇਮਾ, ਪਲਾਸਟਿਕ ਕਾ ਬੂਸ਼ ਹੁਆ ਹੈ। ਬਾਬਾ। और अंकल, क्या हाल है? कितना है ना? ਚਲੋ, ਚੱਲਣਾ ਚਾਹੀਦਾ ਖੜਾ। ਟਰੈਕਟਰ ਲਾਵਾਂਗੇ ਅੰਦਰ। ਹੋ ਰਹੀ ਹੈ ਭਾਈ ਗੰਨੇ ਕੀ ਬਿਜਾਈ। 95। 29-30 ਇੰਚ ਪਾ ਕਰੀ ਹੈ ਬਾਈ ਬਿਜਾਈ ਆਪਾਂ ਨੇ। ਰੂਟਾਵੇਟਰ ਲਿਆਵੇਂਗੇ ਬਾਹੀ ਵਾਸਤੇ ਵਿੱਚ, ਉਸਕੇ ਹਿਸਾਬ ਤੇ। ਊਂ ਆਪਾਂ 26-27 ਪਾ ਕਰਦੇ, ਰੂਟਾਵੇਟਰ ਕੇ ਹਿਸਾਬ ਤੇ 29-30 ਪਾ ਕਰੀ ਹੈ। ਪਹੁੰਚ ਗਏ ਬਾਈ ਬਾਡੇ ਮਾ ਅਮਨ ਕੇ, ਟਰਾਲੀ ਕੱਢਣ ਆਏ ਆ। ਧਿਆਨ ਨਾਲ ਕੱਚਾ ਛੇੜ ਲਿਆ ਟਰੈਕਟਰ ਕੱਲਾ ਪਹਿਲਾਂ।
ਪਾ ਵੀਰੇ, ਟੋਚਨ ਪਾ ਮੂਹਰੇ। ਆਹੋ, 855 ਲਿਆਵਾਂਗੇ ਟਰਾਲੀ ਪਾ ਕੇ ਦੂਈ। ਕਿਆ ਕਾਹਲੀ ਹੋ ਗਈ ਠੇਕੇਦਾਰ?
कोई ਕਾਹਲੀ नहीं।
ਉਹ ਕਹਾ ਠੇਕੇਦਾਰ ਕਹਿ ਰਿਹਾ ਵੀ ਬਾਹਰ ਕੱਢੋ ਜਲਦੀ ਜਲਦੀ।
वो छोटी खिलाड़ी कह रहा था कि लिया के इत्थे खराब है।
ਨਹੀਂ, ਮੈਂ ਇਸ ਨੂੰ ਕਿਹਾ ਨਹੀਂ, ਮੈਂ ਆ ਰਿਹਾ, 2 ਮਿੰਟ ਮੈਂ ਕਿਆ ਫਰਕ ਹੈ? ਉਰੇ ਆ। ਟਰਾਲੀ ਬਾਈ ਰੁਕ ਰਹੀ ਤੀ, ਆਪਾਂ 45 11 ਮੰਗਾਇਆ। 45 11 ਲਾ ਦੇਂਗੇ ਪਿੱਛੇ ਬੰਪਰ। ਕੱਢਦੀ ਬਾਈ ਟਰਾਲੀ ਬਾਹਰ ਪਹੇ ਪਰ, ਖੇਤ ਨਰਮ ਤਾਂ ਧੱਕੇ ਤੇ ਦਬੀ ਆ। ਹਾਂ ਚਲੋ ਬਾਈ, ਮੋਟਰਸਾਈਕਲ ਕਿਹੜੇ ਵਾ ਜੋ ਤਾਂ ਲਿਆ ਆਪ ਕੇ। ਮੇਰੇ ਵਾਲਾ, ਮੇਰੇ ਪਾਸ ਸਕੂਟਰੀ ਖੜੀ ਹੈ ਇੱਕ ਉੱਥੇ। ਧਿਆਨ ਬਾ ਆਪਣਾ ਵੀ ਹੈ, ਕੋਈ ਨਹੀਂ, ਇਹ ਤਾਂ ਰੱਖੂ। ਸਤਿ ਸ੍ਰੀ ਅਕਾਲ ਤਾਏ। ਬੀਜ ਤੇ ਗੰਨਾ?
ਹਾਂ, ਬੀਜ ਦਾ।
ਚੱਲ ਵਧੀਆ। ਹੋਰ ਠੀਕ ਹੈ ਸਭ?
ਠੀਕ ਹੈ, ਮੌਜਾਂ ਹੋ ਰਹੀਆਂ।
ਹੈ ਨਾ?
ਹਾਂ।
ਮੀਂਹ ਪਵਾ ਰਿਹਾ ਤਾਂ ਅੱਜ, ਲੰਘ ਗਿਆ ਮੀਂਹ।
ਬੰਦ ਕਰਾ ਦਿਆ।
ਚਲੋ, ਮੰਨਾ ਰੱਬ ਤੇਰੀ।
ਮੰਨੇਗਾ ਨਹੀਂ?
ਚੱਲ ਠੀਕ ਹੈ।
ਤਾਂ ਮੰਨਾ।
ਛੜੇਗੀ ਮੰਨਾ ਹੋਇਆ ਪਿਆ, ਐਵੇਂ ਨਹੀਂ ਮੰਨਦਾ ਹੈ। ਚਲ।
ਅਰਜ ਪੂਰੀ ਪਰ ਹੈ।
ਇਹ ਰਹਿ ਗਿਆ ਬਾਈ ਦੋ ਕੂਣੇ ਕੱਢਣੇ ਨੂੰ, ਸਵੇਰੀ ਨਿਬੜ ਜੇਗਾ। ਅਮਨ ਕਈ ਬੀਜ ਗਿਆ, ਹਰਕਿਰਤ ਕਈ ਬੀਜ ਗਿਆ, ਇਹ ਆਪਣਾ ਰਹਿ ਗਿਆ ਹੈ। ਮਾਰਾ ਵੀ ਰਹਿ ਗਿਆ ਬੀਜਣੇ ਤੇ ਤਾਏ, ਆਪਣਾ ਰਹਿ ਗਿਆ।
ਬੀਜੇਗਾ, ਬੀਜੇਗਾ।
ਬੀਜੇਂਗੇ ਆਪਾਂ 10 ਤਰੀਕ ਦੇ ਬਾਅਦ।
ਲੱਦ ਲਿਆ ਬਾਈ ਪਲਟੀ ਵਾਸਤੇ ਦੂਈ ਟਰਾਲੀ ਮਾ, ਬੜੀ ਮਾ, ਨੀਲੀ ਮਾ ਮਾਲ। ਮੌਸਮ ਖਰਾਬ ਹੈ, ਲੋਡ ਕਰਕੇ ਬਾਹਰ ਕੱਢ ਲਏ ਆ ਟਰਾਲੀਆਂ। ਸਵੇਰੇ ਹੀ ਦੂਈ ਟਰਾਲੀ ਲੋਡ ਕਰ ਦੇਗੇ ਨੇ ਠੇਕੇਦਾਰ। ਰਾਤ ਹੋ ਗਿਆ, 8 ਵੱਜ ਗਿਆ, ਵਿਚਾਰੇ ਬਹੁਤ ਹਿੰਮਤ ਕਰ ਰਹੇ ਆ, ਭੱਜ ਭੱਜ ਕੇ ਲੱਦਾਂ। ਦੇਖੋ, ਓਏ ਬੱਦਲ ਹੋ ਗਿਆ ਬਾਈ, ਚੰਨ ਵੀ ਲੁਕ ਗਿਆ ਜਦੋਂ। ਗਰੜ ਗਰੜ ਬੋਲ ਰਿਹਾ ਰੱਬ, ਹਨਾ। ਟੋਚਨ ਪਾਇਆ ਵਾ ਦੋਏ ਟਰੈਕਟਰਾਂ ਦਾ, ਕੱਢ ਦੇਂਗੇ ਬਾਹਰ ਟਰਾਲੀਆਂ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਸੁੱਖੇ?
ਹਾਂ, ਵਧੀਆ ਜੀ।
ਵਧੀਆ ਐਨ?
ਹਾਂ, ਚੜ੍ਹਦੀ ਕਲਾ ਵਾ।
ਚਲੋ ਵਧੀਆ ਹੀ ਚਾਹੀਦਾ ਬਾਈ। ਠੀਕ ਹੈ ਬਾਈ, ਦੁਬਾਰੇ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਵੀਡੀਓ ਦੇਖਣੇ ਵਾਸਤੇ। ਕੱਢਾਂ ਬਾਈ ਟਰਾਲੀ, ਰਹਿ ਗਈਆਂ 20-25 ਪੂਲੀਆਂ।